ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਉਗੋਕੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਅੱਠ ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ ਜੀ, ਤੇ ਰੇਟ?
ਰੇਟ ਪੈਂਤੀ ਹਜ਼ਾਰ ਜੀ।
ਅੱਠ ਮਹੀਨੇ ਦੀ ਗੱਭਣ ਭਰਾ, ਦੇਖ ਸਕਦੇ ਹੋ, ਠੀਕ ਹੈ ਨਾ, ਰੇਟ ਪੈਂਤੀ ਹਜ਼ਾਰ।
ਹਾਂਜੀ। ਹਾਂਜੀ।
ਹਾਂਜੀ ਬਾਈ, ਦੂਜੀ ਵੈੜ ਦਾ ਜੀ?
ਦੂਜੀ ਵੈੜ ਦਾ ਆ ਅੱਠ ਲੀਟਰ ਦੁੱਧ ਤਿਆਰ ਹੈ ਜੀ।
ਹਾਂਜੀ।
ਪੱਚੀ ਹਜ਼ਾਰ ਰੁਪਏ ਰੇਟ ਹੈ ਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਬਾਕੀ ਵੱਡੀ ਵੀਡੀਓ ਬਣੀ, ਉਹਦਾ ਤੋਰਾ ਤਾਰਾ ਦਿਖਾਇਆ, ਤੋਰਾ ਨਹੀਂ ਦਿਖਾਇਆ, ਸੌਰੀ, ਵੈੜਾਂ ਦਿਖਾਈ ਮੈਂ ਚੰਗੀ ਤਰ੍ਹਾਂ। ਠੀਕ ਹੈ। ਹਾਂਜੀ ਬਾਈ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ।
ਛੇ ਲੀਟਰ ਦੁੱਧ ਤਿਆਰ ਹੈ ਜੀ।
ਹਾਂਜੀ।
ਦਸ ਹਜ਼ਾਰ ਰੁਪਏ ਰੇਟ ਹੈ ਜੀ।
ਦਸ ਹਜ਼ਾਰ ਰੁਪਏ ਰੇਟ ਆ। ਲੋ ਭਰਾ, ਛੇ ਛੇ ਲੀਟਰ ਦੁੱਧ ਤੇ ਦਸ ਹਜ਼ਾਰ ਰੁਪਏ ਰੇਟ ਆ। ਟੀਕਾ ਭਰਾ ਨੂੰ ਕਿੰਨਾ ਟਾਈਮ ਹੋ ਗਿਆ ਭਰਾ?
ਡੇਢ ਮਹੀਨਾ ਹੋ ਗਿਆ ਜੀ ਸਹੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ, ਡੇਢ ਮਹੀਨਾ ਹੋ ਗਿਆ। ਬਾਈ ਕਹਿੰਦਾ ਚੈੱਕ ਚ ਨਹੀਂ ਆਉਂਦੀ। ਰੇਟ ਬਾਈ ਨੇ ਬਿਲਕੁਲ ਜਾਇਜ਼ ਕ- ਮੰਗਿਆ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। ਓਕੇ ਤੇ ਬਾਈ।